ਆਪਣੀ ਫਸਲ ਨੂੰ ਇੱਥੇ ਲਾਊਗਾ ਅਸੀਂ ਹੱਥ ਪਾੜ ਕੇ ਕੰਮ ਕਰਾਂਗੇ ਅਸੀਂ ਜਾਤ ਪਾਤਾਂ ਧਰਮਾਂ ਦੀ ਗੱਲ ਨਹੀਂ ਕਰਦੇ ਤੁਸੀਂ ਦੇਖਿਆ ਪਿਛਲੇ 5 ਦਿਨ ਤੋਂ ਕਾਂਗਰਸ ਦਾ ਕਾਹਦਾ ਕਲੇਸ਼ ਉਹ ਕੀ ਕਹਿੰਦੇ ਆ ਉਹ ਕਹਿੰਦੇ ਜੀ 500 ਕਰੋੜ ਰੁਪਏ ਚਾਹੀਦਾ ਮੁੱਖ ਮੰਤਰੀ ਨੂੰ ਜਾਖੜ ਕਹਿੰਦਾ ਚੰਦੀ ਨੇ 350 ਕਰੋੜ ਰੁਪਏ ਦਿੱਤਾ ਸਿੱਧੂ ਬਰਬਾਰ ਕਹਿੰਦਾ ਜੀ 500000 ਰੁਪਏ ਤੁਹਾਨੂੰ ਸਵੇਰੇ ਮੁੱਖ ਮੰਤਰੀ ਬਣਾ ਦੇਣਗੇ ਇਹ ਸਦ ਬਹਾ ਕਿੱਥੋਂ ਆਉਂਦਾ ਇਹ ਪੈਸਾ ਕਿੱਥੋਂ ਆਉਂਦਾ ਇਹ ਪੈਸਾ ਲੁੱਟਦੇ ਆ ਬਿਲਕੁਲ ਪੰਚਾਇਤੀ ਰਾਜ ਦਾ ਨਾਕਮਾ ਸੀਗਾ ਅੰਬਾਲ ਪਈਏ ਪੰਜਾਬ ਦੇ ਵਿੱਚ ਆਏ ਪਿੰਡਾਂ ਦੇ ਵਿਕਾਸ ਵਾਸਤੇ ਉਹ ਕਿੱਥੇ ਗਏ ਅਸੀਂ ਜਿੱਥੇ ਜਾਂਦੇ ਲੋਕ ਇਹਦੇ ਛੱਪੜ ਬਣਾ ਦਿਓ ਜੀ ਲੋਕ ਕਹਿੰਦੇ ਫਿਰਦੀ ਬਣਾ ਦਿਓ ਲੋਕ ਕਹਿੰਦੇ ਗਲੀਆਂ ਬਣਾ ਦਿਓ ਉਹ ਸਰਪਾਹੇ ਕਿੱਥੇ ਗਏ ਕੌਣ ਖਾ ਗਿਆ ਉਹ ਤੁਹਾਡੇ ਐਮਐਲਏ ਖਾ ਗਏ ਉਹ ਪੈਸਿਆਂ ਦਾ ਸਾਫ ਦਾ ਨਾ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਹਿ ਜੀ ਇਹਨਾਂ ਦਾ ਸਾਫ ਸਾਫ ਕਰੋ ਕਿ ਪੈਸਾ ਕਿੱਥੇ ਚਲ ਗਿਆ ਬੋਸ ਬਈਆ ਆ ਲੋਕ ਤੇ ਸਾਨੂੰ ਕਹਿੰਦੇ ਜਿੱਥੇ ਅਸੀਂ ਚਲੇ ਜਾਂਦੇ ਉਹ ਕਹਿੰਦੇ ਸਾਡੀ ਛੜਕ ਬਣਾ ਦਿਓ ਜੀ ਹੁਣੇ 600 ਮੈਨੂੰ ਕਹਿ ਰਹੇ ਆਂ ਪਡੋਰੀਆਂ ਦੀ ਸਰਪਾਹਦੀ ਬਣਾ ਦਿਓ ਜੀ ਆਏ ਦਿੱਤੇ ਜਾਂਦੇ ਲੋਕ ਸਾਡੇ ਕੋਲ ਹਰ ਚੀਜ਼ ਮੰਗੀ ਜਾਂਦੇ ਆ ਪਰ ਉਹ ਜਿਹੜਾ ਅਰਬ ਪਿਆ ਆ ਸੀਗਾ ਉਹ ਕਿੱਥੇ ਗਿਆ ਖਾ ਗਏ ਉਹ ਜਿਹੜੇ ਪਹਿਲੇ ਭੱਜ ਗਏ ਪਾਕ ਦੱਸੀ ਵਾਹੇ ਮદાન ਛੱਡ ਕੇ ਭੱਜ ਗਏ ਉਹ ਮੈਂ ਕਿਹਾ ਲੜ ਕੇ ਲੜੋ ਉਹ ਕਹਿੰਦੇ ਡੈਮੋਕ੍ਰੇਸੀ ਦਾ ਕਹਾਣ ਹੋ ਗਿਆ ਇੱਥੇ ਬੜਾ ਤਕਾ ਹੋ ਗਿਆ ਮੈਨੂੰ ਪਤਾ ਨਹੀਂ ਲੱਗਾ ਯਾਰ ਤਕਾ ਕਿੱਥੇ ਹੋ ਗਿਆ ਵਾਸਾ ਹੀ ਇੱਕ ਲੜਾਈ ਹੋਈ ਪਿੰਡੀ ਸੇ ਦਾ ਲੜਾਈ ਕਿਤੇ ਹੋਈ ਏ ਪਿਓ ਦੇ ਪੁੱਤ ਉਹਦਾ ਹੀ ਛੱਡ ਕੇ ਪੱਜ ਗਏ ਆ ਗੁੱਜੇ ਤੁਰੇ ਫਿਰਦੇ ਬਾੜੇ ਪੱਤਲੇ ਦੇ ਨੇ ਉਹ ਜਿਹੜੇ ਜਾਵੇ ਕਾਲਾ ਕਰਦੇ ਸੀ ਉਹਨਾਂ ਨੂੰ ਤੇ ਕੋਈ ਉਮੀਦਵਾਦ ਨਹੀਂ ਲੱਭਾ ਭਾਜਪੀ ਆ ਨੂੰ ਇੱਕ ਥੋੜੇ ਦੇ ਮੱਛਾਕ ਜਿੰਨਾ ਕ ਕਾਲੀ ਦਾਲ ਬਚਿਆ ਪੰਜਾਬ ਦੇ ਵਿੱਚ ਜਿੰਨਾ ਕ ਬਚਿਆ ਸੁਖਬੀਰ ਬਾਦਲ ਦਾ ਕਾਲੀ ਦਾਲ ਇੰਨਾ ਕ ਮਾਰਾ ਦਿਆ ਇੱਥੇ ਵੀ ਕਾਲੀ ਦਾਲ ਸਾਹ ਨਹੀਂਦਾ ਫਿਰਦਾ ਅਜ ਨਾਲੇ ਦੇ ਵਿੱਚ ਸੱ ਪੰਜ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੇ 328 ਸਰੂਪ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਚੋਰੀ ਹੋਏ ਹੋਏਗੇ ਉਹਨਾਂ ਦਾ ਪਛਤਾ ਕੀਤਾ 16 ਬੰਦਿਆਂ ਦੇ ਉੱਤੇ ਕੀ ਕਹਿੰਦਾ ਧਾਮੀ ਕਹਿੰਦਾ ਜੀ ਇਹ ਤਾਂ ਕਾਲ ਤੱਕ ਤੂੰ ਮੱਥਾ ਲਾਉਣ ਵਾਲੀ ਗੱਲ ਹੈ ਦੁਨੀਆਂ ਦੇ ਅੰਦਰ ਨਿੱਕੋ ਤਖਤ ਹੈ ਕਾਲ ਤੱਕ ਸਾਡੇ ਦੇ ਨਾਲ ਤਖਤ ਸਾਡਾ ਸਿਰ ਉੱਤੇ ਹਾਵ ਦੇਵਾ ਪਛਤਾ ਸਾਡਾ ਗੁਰੂ ਚੋਰੀ ਹੋਇਆ ਸਾਡੇ ਸਰੂਪ ਚੋਰੀ ਹੋਏ ਧਾਮੀ ਦੱਸੇ ਬਾਦਲ ਦਾ ਤਾਂ ਮੈਂ ਦੱਸੇ ਸੁਖਬੀਰ ਬਾਦਲ ਦੀ ਐਸ.ਡੀ.ਪੀ.ਸੀ. ਆ ਉਹ ਦੱਸਣ 328 ਸਰੂਪ ਕਿੱਥੇ ਗਏ ਉਹ ਦੱਸਣ ਬੁਰਗਾਰੀ ਦਾ ਕੀ ਬਣਿਆ ਉਹ ਦੱਸਣ ਕੋਟਖਪੂਰੇ ਦਾ ਕੀ ਬਣਿਆ ਸਭ 328 ਸਰੂਪ ਚੋਰੀ ਹੋ ਗਏ ਤੇ ਐਸ.ਡੀ.ਪੀ.ਸੀ. ਦਾ ਪ੍ਰਧਾਨ ਕੀ ਕਹਿ ਦਿਆ ਕਹਿੰਦਾ ਜੀ ਪੁਛਾ ਕਰਨਾ ਖਲਤ ਕਰਤਾ ਤੁਸੀਂ ਬੜੇ ਜੱਬਾ ਨਾਲ ਬੜੇ ਹੁਕਾਲੀਆਂ ਤੋਂ ਬਾਅਦ ਸੀਐਮ ਸਾਹਿਬ ਨੇ ਉਹ ਪਤਾ ਕੀਤਾ ਉਹ ਬੰਦੇ ਫੜ ਕੇ ਅੰਦਰ ਦਿਾਂਗੇ ਉਹ ਬੰਦੇ ਸਲਾਖਾਂ ਪਿੱਛੇ ਜਾਣਗੇ ਜਿਨ੍ਹਾਂ ਨੇ ਸਾਡਾ ਗੁਰੂ ਚੋਲੀ ਕੀਤਾ ਤੇ ਧਾਮੀ ਬਾਲਾ ਦਾ ਧਾਮੀ ਕਹਿੰਦਾ ਕਾਰਤਖਤ ਦਾ ਮੱਥਾ ਲਾਉਣ ਵਾਲੀ ਗੱਲ ਹੈ ਧਾਮੀ ਸਾਹਿਬ ਤੁਹਾਡਾ ਤੁਹਾਡਾ ਪ੍ਰਧਾਨ ਅਕਾਲੀ ਦਲ ਦਾ ਸਗਵੀਰ ਬਾਦਲ ਕਾਰਤਖਤ ਦਾ ਹੁਕਮਨਾਮਾ ਮੰਨ ਕੇ ਕਾਰਤਖਤ ਦੇ ਸਤੇ ਮੁੱਕ ਗਿਆ ਤੁਸੀਂ ਕਿੱਥੇ ਬੈਠੇ ਹੋ ਸਗਵੀਰ ਬਾਦਲ ਨੇ ਮੰਨਿਆ ਉਹਨੇ ਪ੍ਰਧਾਨ ਮੰਨਿਆ ਕਿੱਥੇ ਉਹ ਕਹਿੰਦਾ ਜੀ ਮੇਰੇ ਤੇ ਮੈਂ ਤਾਂ ਆਪਣੀ ਝੋਲੀ ਪਾ ਲਈ ਸਾਰੇ ਇਲਜ਼ਾਮ ਇਦਾਂ ਦੀ ਸਿਆਸਤ ਕਰਦੇ ਆ ਜਿੱਥੇ ਸਾਡਾ ਗੁਰੂ ਦੀ ਸੇਵ ਜਿੱਥੇ ਬਦਗਾੜੀ ਵਰਗੇ ਕਾਹਨ ਹੁੰਦੇ ਆ ਅੱਜ ਇਹ ਸਾਨੂੰ ਸਿੱਖਿਆ ਦੇਣਗੇ ਆ ਬੈਠਾ ਪੰਥ ਆ ਬੈਠੇ ਰੋਹਾਨਾਂ ਦੀ ਕਿਰਤ ਕਰਨ ਵਾਲੇ ਆ ਬੈਠੇ ਗੁਰੂ ਗ੍ਰੰਥ ਸਾਹਿਬ ਦੇ ਸਿੰਘ ਗੁਰੂ ਸਾਡਾ ਗੁਰੂ ਗ੍ਰੰਥ ਸਾਹਿਬ ਸਾਡਾ ਧਾਮੀ ਦਾ ਵੀ ਇਕੱਲੇ ਦਾ ਕਿ ਧਾਮ ਹੀ ਜਣਾ ਉਹ ਕਲੇ ਦੀ ਪੱਥਰ ਕਿਉਂ ਦਰਦ ਹੋਇਆ ਹੋਊਗਾ ਪੱਥਰ ਦਾ جت گرو کے خلاف کوئی بندہ کوئی کاروائی کروں گا, تو ساتھ اور ایک سخت نہیں کاروائی گے شروع ہو گیا اٹھاٹ کروڑ کی لاگت کا تاسی بن لگا بن کہ جی یہ بڑھنا بننا تیئی دے ہارا ہے میں دے ہارا تو لاکے دو سال لائے کہ روبی دریا پھر لگنا چاہیے متری نکلی دیکھو رب دن دیکھو بابا بڑھا صاحب جی رنگ دیکھو پورٹ جات میٹنگ سی اس بان صاحب نے کار میٹنگ کر کے میں نکلیا اب میں بابا بڑھا صاحب مت ٹیکنا سر ਤੇ ਮੀਨੂ ਬੇਲੇ ਚੀਫ ਵੀ ਕਾਲ ਆ ਗਈ ਕਹਿੰਦੇ ਤਾਲੀਆ ਸਾਹਿਬ ਤੁਹਾਡਾ 100 ਕਰੋੜ ਰੁਪਇਆ ਮੌਜੂਦ ਹੋ ਗਿਆ ਸਾ ਵੀ ਤਜਾ ਦੇ ਕੰਡੇ ਜਿਹੜੇ ਪੱਥਰ ਲਾਉਣ ਵਾਸਤੇ 100 ਕਰੋੜ ਰੁਪਇਆ ਆ ਗਿਆ ਜਿਹਦੇ ਲਈ ਮੈਂ 2 ਸਾਲ ਤੋਂ ਤਰਲਾਈ ਕਰ ਰਿਆ ਸੀਗਾ